ਹਾਂਜੀ, ਤੇ ਅੱਜ ਬਣਾਵਾਂਗੇ ਆਪਾਂ ਦੁੱਧ ਪਿਆਜ਼ ਦੀ ਸਬਜ਼ੀ। ਤੇ ਆਪਾਂ ਪਾਤਾ ਫਰਾਈ ਪੈਨ ਦੇ ਵਿੱਚ ਤੇਲ ਤੇ ਨਾਲੇ ਪਾਤੇ ਪਿਆਜ਼ ਬਰੀਕ ਬਰੀਕ ਕੱਟੇ ਤੇ ਨਾਲ ਹਰੀ ਮਿਰਚ। ਇਹਨਾਂ ਨੂੰ ਥੋੜਾ ਚਿਰ ਭੁੰਨਾਂਗੇ। ਜਦੋਂ ਇਹ ਭੁੱਜ ਗਏ, ਉਸ ਤੋਂ ਬਾਅਦ ਮਸਾਲੇ ਪਾ ਦਾਂਗੇ, ਲਾਲ ਮਿਰਚ, ਹਲਦੀ, ਲੂਣ, ਗਰਮ ਮਸਾਲਾ। ਇਹ ਪਾ ਕੇ ਇਹਨਾਂ ਨੂੰ ਆਪਾਂ 2 ਮਿੰਟ ਲਈ ਫਿਰ ਭੁੰਨਾਂਗੇ। ਜਦੋਂ ਤੇਲ ਛੱਡ ਜੂਗਾ ਤੇ ਉਸ ਤੋਂ ਬਾਅਦ ਆਪਾਂ ਥੋੜਾ ਜਿਹਾ ਪਾਣੀ ਇਹਦੇ ਵਿੱਚ ਪਾਵਾਂਗੇ। ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾ ਕੇ ਇਹਨੂੰ ਫਿਰ ਆਪਾਂ ਥੋੜਾ ਚਿਰ ਹੋਰ ਇਹਨੂੰ ਭੁੰਨਣ ਲਈ ਰੱਖ ਦਾਂਗੇ। ਉਸ ਤੋਂ ਬਾਅਦ ਜਦੋਂ ਇਹ ਤੇਲ ਛੱਡ ਜੂਗਾ ਤਾਂ ਇਸ ਦੇ ਵਿੱਚ ਆਪਾਂ ਪਾ ਦਿਆਂਗੇ ਜੀ ਕਸੂਰੀ ਮੇਥੀ। ਕਸੂਰੀ ਮੇਥੀ ਪਾ ਕੇ ਇਹਦੇ ਵਿੱਚ ਤੇ ਇਹਨੂੰ ਫਿਰ ਆਪਾਂ ਭੁੰਨਾਂਗੇ 1 ਮਿੰਟ ਵਾਸਤੇ। ਭੁੰਨ ਕੇ ਉਸ ਤੋਂ ਬਾਅਦ ਇਹਦੇ ਵਿੱਚ ਪਾ ਦਿਆਂਗੇ ਆਪਾਂ 1 ਕੱਪ ਫੁੱਲ ਫੈਟ ਮਿਲਕ ਤੇ ਦੁੱਧ ਪਾ ਦਿੱਤਾ ਜੀ। ਤੇ ਇਹ ਆਪਣੀ ਸਬਜ਼ੀ ਹੋ ਗਈ ਹੈ ਤਿਆਰ ਬਿਲਕੁਲ। ਵੇਖੋ, ਇਹ ਸ਼ਾਹੀ ਪਨੀਰ ਨੂੰ ਵੀ ਪਰਾਂ ਕਰਦੀ ਹੈ ਸਬਜ਼ੀ। ਵੇਖੋ ਕਿੰਨੀ ਵਧੀਆ ਬਣੀ ਹੈ ਤੇ ਤੁਸੀਂ ਵੀ ਜ਼ਰੂਰ ਬਣਾ ਕੇ ਵੇਖਿਓ ਇਸ ਤਰ੍ਹਾਂ ਦੀ ਸਬਜ਼ੀ ਤੇ ਬਹੁਤ ਹੀ ਟੇਸਟੀ ਬਣਦੀ ਹੈ ਜੀ।